ਵਿੱਚ ਹੁਣ ਤੱਕ ਦਾ ਸਭ ਤੋਂ ਵੱਡਾ ਸੜਕ ਹਾਦਸਾ ਵਾਪਰਿਆ ਹੈ। ਧੁੰਦ ਕਰਕੇ ਇਹ ਹਾਦਸਾ ਵਾਪਰਿਆ। ਇੱਕ ਤੋਂ ਬਾਅਦ ਇੱਕ ਕਈ ਗੱਡੀਆਂ ਦੀ ਭਿਆਨਕ ਟੱਕਰ ਹੋਈ ਹੈ। ਮੌਕੇ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਜਲੰਧਰ ਅੰਮ੍ਰਿਤਸਰ ਮੁੱਖ ਮਾਰਗ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਤਕਰੀਬਨ ਦਸ ਗੱਡੀਆਂ ਦੀ ਭਿਆਨਕ ਟੱਕਰ ਹੋਈ ਹੈ। ਇਸ ਦਰਮਿਆਨ ਇੱਕ ਸੀਮਟ ਦੇ ਨਾਲ ਭਰਿਆ ਹੋਇਆ ਟਰੱਕ ਵੀ ਬੇਕਾਬੂ ਹੋ ਕੇ ਫਲਾਈਓਵਰ ਤੋਂ ਹੇਠਾਂ ਡਿੱਗ ਜਾਂਦਾ ਹੈ। ਗਨੀਮਤ ਇਹ ਰਹੀ ਹੈ ਕਿ ਇਸ ਟਰੱਕ ਚਾਲਕ ਦੇ ਮਾਮੂਲੀ ਸੱਟਾਂ ਲੱਗੀਆਂ ਨੇ। ਇਸ ਤੋਂ ਇਲਾਵਾ ਧੁੰਦ ਦੇ ਕਰਕੇ ਇਸੇ ਹੀ ਮਾਰਗ ਦੇ ਉੱਤੇ ਤਕਰੀਬਨ ਦਸ ਦੇ ਕਰੀਬ ਗੱਡੀਆਂ ਦੀ ਟੱਕਰ ਹੋਈ ਹੈ। ਤਾਂ ਤਸਵੀਰਾਂ ਵੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਟੱਕਰ ਜਿਹੜੀ ਹੈ ਕਿੰਨੀ ਜ਼ਿਆਦਾ ਭਿਆਨਕ ਹੋਈ ਹੋਵੇਗੀ। ਤਾਂ ਫਲਾਈਓਵਰ ਤੋਂ ਹੇਠਾਂ ਡਿੱਗ ਜਾਂਦਾ ਹੈ ਇਹ ਸੀਮਟ ਦੇ ਨਾਲ ਭਰਿਆ ਹੋਇਆ ਟਰੱਕ। ਚਾਰੇ ਪਾਸੇ ਜੋ ਹੈ ਚੀਕ ਚਿਹਾੜਾ ਮਚ ਜਾਂਦਾ, ਲੋਕ ਵੀ ਕਾਫੀ ਹੈਰਾਨ ਹੁੰਦੇ ਨੇ ਇਹਨਾਂ ਤਸਵੀਰਾਂ ਨੂੰ ਵੇਖ ਕੇ, ਕਿਉਂਕਿ ਮੁੱਖ ਮਾਰਗ ਦੇ ਉੱਤੇ ਜੋ ਹੈ ਇਹ ਹਾਦਸਾ ਵਾਪਰਿਆ। ਕ੍ਰੇਨ ਬੁਲਾਉਣੀ ਪੈਂਦੀ ਹੈ ਇਸ ਟਰੱਕ ਨੂੰ ਸਿੱਧਾ ਕਰਨ ਦੇ ਲਈ। ਤਾਂ ਇੱਕ ਗੱਡੀ ਜਿਹੜੀ ਹੈ ਪੂਰੀ ਤਰ੍ਹਾਂ ਚਕਨਾਚੂਰ ਹੋਈ ਹੋਈ ਹੈ, ਆਲਟੋ ਗੱਡੀ। ਇਸ ਤੋਂ ਇਲਾਵਾ ਕਈ ਹੋਰ ਗੱਡੀਆਂ ਜਿਹੜੀਆਂ ਨੇ ਪੂਰੀ ਤਰ੍ਹਾਂ ਨੁਕਸਾਨੀਆਂ ਗਈਆਂ ਨੇ। ਤਾਂ ਸੜਕ ਪੂਰੀ ਤਰ੍ਹਾਂ ਬਲੌਕ ਕੀਤੀ ਹੋਈ ਹੈ ਇਸ ਸੜਕ ਹਾਦਸੇ ਦੇ ਕਰਕੇ, ਜਿਸ ਤੋਂ ਬਾਅਦ ਮੌਕੇ ਤੇ ਅਧਿਕਾਰੀਆਂ ਦੇ ਵੱਲੋਂ ਜੋ ਹੈ ਇਸ ਸੜਕ ਨੂੰ ਜੋ ਹੈ ਇਸ ਹਾਦਸੇ ਦੇ ਵਿੱਚ ਜੋ ਗੱਡੀਆਂ ਵੱਜੀਆਂ ਨੇ ਉਹਨਾਂ ਨੂੰ ਸਾਈਡ ਤੇ ਕਰਵਾਇਆ ਜਾ ਰਿਹਾ ਹੈ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਕੀ ਹਾਲ ਇਹਨਾਂ ਗੱਡੀਆਂ ਦਾ ਹੋਇਆ ਪਿਆ ਤੇ ਉਹ ਟਰੱਕ ਜਿਹੜਾ ਕਿ ਫਲਾਈਓਵਰ ਤੋਂ ਹੇਠਾਂ ਡਿੱਗ ਜਾਂਦਾ ਹੈ, ਕਿਸ ਤਰ੍ਹਾਂ ਸੜਕ ਦੇ ਵਿਚਾਲੇ ਪਿਆ। ਮਹਿੰਦਰਾ ਪਿਕਅਪ ਗੱਡੀ ਅਤੇ ਇਸ ਗੱਡੀ ਦੀ ਭਿਆਨਕ ਟੱਕਰ ਹੁੰਦੀ ਹੈ, ਗੱਡੀ ਪੂਰੀ ਤਰ੍ਹਾਂ ਨੁਕਸਾਨੀ ਪਈ ਆ। ਇਸ ਤੋਂ ਇਲਾਵਾ ਕਈ ਹੋਰ ਗੱਡੀਆਂ ਜਿਹੜੀਆਂ ਨੇ ਇਸ ਹਾਦਸੇ ਦਾ ਸ਼ਿਕਾਰ ਹੁੰਦੀਆਂ ਨੇ। ਜਲੰਧਰ ਅੰਮ੍ਰਿਤਸਰ ਮੁੱਖ ਮਾਰਗ ਦੇ ਉੱਤੇ ਇਹ ਵੱਡਾ ਹਾਦਸਾ ਵਾਪਰਿਆ। ਇਸ ਵੇਲੇ ਵੱਡਾ ਜਾਮ ਜੋ ਹੈ ਇਸ ਸੜਕ ਦੇ ਉੱਤੇ ਲੱਗਾ ਹੋਇਆ। ਮੌਕੇ ਤੇ ਅਧਿਕਾਰੀ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਇਸ ਜਾਮ ਨੂੰ ਖੁਲਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦਸ ਦੇ ਕਰੀਬ ਵਾਹਨਾਂ ਦੀ ਟੱਕਰ ਹੋਈ ਹੈ। ਇਹ ਬਿਆਸ ਦੇ ਵਿੱਚ ਤਿੰਨ ਪੁਆਇੰਟਾਂ ਤੇ ਵੱਖ-ਵੱਖ ਜਗ੍ਹਾ ਦੇ ਉੱਤੇ ਇੱਕ ਤੋਂ ਬਾਅਦ ਇੱਕ ਗੱਡੀਆਂ ਜਿਹੜੀਆਂ ਨੇ ਆਪਸ ਦੇ ਵਿੱਚ ਟਕਰਾਈਆਂ ਨੇ। ਹਾਲਾਂਕਿ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ ਹੈ, ਪਰ ਜਿੱਥੇ ਇੱਕ ਪਾਸੇ ਧੁੰਦ ਕਰਕੇ ਵਿਜ਼ੀਬਿਲਟੀ ਬਿਲਕੁਲ ਜ਼ੀਰੋ ਹੋਈ ਪਈ ਸੀ, ਅਜਿਹੇ ਦੇ ਵਿੱਚ ਇਸ ਤਰ੍ਹਾਂ ਦੇ ਹਾਦਸੇ ਜੋ ਹੈ ਕਾਫੀ ਜ਼ਿਆਦਾ ਵਾਪਰ ਰਹੇ ਨੇ। ਇਸ ਕਰਕੇ ਸੜਕ ਦੇ ਉੱਤੇ ਜੇਕਰ ਤੁਸੀਂ ਵੀ ਆਪਣਾ ਵਾਹਨ ਲੈ ਕੇ ਲੈ ਕੇ ਨਿਕਲਦੇ ਹੋ ਤਾਂ ਜ਼ਰਾ ਸਾਵਧਾਨੀ ਦੇ ਨਾਲ ਨਿਕਲਿਆ ਕਰੋ, ਕਿਉਂਕਿ ਜਾਨ ਹੈ ਤਾਂ ਜਹਾਨ ਹੈ। ਤੁਸੀਂ ਵੇਖੋ ਕਿ ਇੰਨੀ ਜ਼ਿਆਦਾ ਗੱਡੀ ਜਿਹੜੀ ਹੈ ਹਾਦਸੇ ਦਾ ਸ਼ਿਕਾਰ ਹੋਈ ਹੈ ਕਿ ਕ੍ਰੇਨ ਬੁਲਾਉਣੀ ਪਈ ਹੈ ਇਹਨਾਂ ਗੱਡੀਆਂ ਨੂੰ ਸਾਈਡ ਦੇ ਉੱਤੇ ਕਰਨ ਦੇ ਲਈ।
ਇਹ ਜੀ ਆ ਬਿਆਸ ਪੁਲ ਤੇ ਹੋਇਆ। ਪਿੱਛੋਂ ਅਸੀਂ ਬੜੇ ਆ ਰਹੇ ਸੀ ਧਿਆਨ ਨਾਲ, ਇੱਥੇ ਆ ਕੇ ਜਦੋਂ ਆਏ ਆ, ਧੁੰਦ ਜ਼ਿਆਦਾ ਕਰਕੇ ਮੂਹਰੇ ਗੱਡੀ ਖੜੀ ਸੀ, ਦਿਸਿਆ ਨਹੀਂ ਮੈਨੂੰ। ਹਾਂਜੀ, ਬਿਲਕੁਲ ਨਹੀਂ ਦਿਸਿਆ ਜੀ, ਨਹੀਂ ਤਾਂ ਰੋਕ ਨਾ ਲੈਂਦੇ ਉਹਦੇ ਪਿੱਛੇ ਹੀ।
ਇਹ ਸੱਟ ਫੇਟਾਂ ਕਿੰਨੇ ਜਣੇ
ਹਾਂਜੀ, ਮੇਰੇ ਸੱਟ ਲੱਗੇ ਜ਼ਿਆਦਾ ਜੀ। ਹਾਂਜੀ ਹਾਂਜੀ ਬਾਕੀ ਮੇਰੀ ਵਾਈਫ ਸੀ ਨਾਲ, ਮੇਰੀ ਬੇਟੀ ਆ। ਹਾਂਜੀ।
ਕਿੱਥੇ ਜਾ ਰਹੇ ਸੀ? ਅੰਮ੍ਰਿਤਸਰ?
ਹਾਂਜੀ, ਅੰਬਰ ਅ, ਤਰਨਤਾਰਨ ਜ਼ਿਲ੍ਹੇ 'ਚ।
ਇਹ ਘਟਨਾ ਵਾਪਰ ਜੀ ਤੇ ਬੰਦਾ ਖੜਾ ਸੀ ਟਾਹਣੀ ਲੈ ਕੇ, ਗੱਡੀ ਦਾ ਐਕਸੀਡੈਂਟ ਹੋਇਆ ਸੀ ਮੋਰੇ ਤੇ ਮੈਂ ਆ ਰਿਹਾ ਸੀ ਮਗਰ ਮਗਰ ਮੋਰੇ ਗੱਡੀ ਜਾ ਰਹੀ ਸੀ, ਮਗਰ ਗੱਡੀ ਮੇਰੀ ਆ ਰਹੀ ਸੀ। ਉਹਨੇ ਬ੍ਰੇਕ ਲਾਈ ਆ, ਮੈਂ ਬ੍ਰੇਕ ਲਾਈ, ਗੱਡੀ ਘੁੰਮ ਗਈ ਆ, ਉਹ ਬੰਦੇ ਦੇ ਸਿੱਧੀ ਆ ਕੇ ਵਿੱਚ ਵੱਜੀ ਆ। ਉਹਦੇ ਸੱਟਾਂ ਲੱਗੀਆਂ ਪੱਟ ਤੇ, ਉਹ ਸੀਰੀਅਸ ਬੰਦਾ ਆ ਜੀ। ਉਹਨੂੰ ਲੈ ਕੇ ਗਿਆ ਹਸਪੀਟਲ ਲੈ ਗਏ ਆ। ਹੁਣ ਦੇਖੋ ਜਾ ਕੇ ਪਤਾ ਲੱਗਦਾ ਕੀ ਬਣਦਾ ਉਹਦਾ ਨਾ।
ਅਸੀਂ ਜਲੰਧਰ ਤੋਂ ਆ ਰਹੇ ਸੀ, ਅੰਮ੍ਰਿਤਸਰ ਨੂੰ ਚੱਲੇ ਸੀ ਏਅਰਪੋਰਟ ਨੂੰ। ਇੱਥੇ ਵਾਪਰਿਆ ਜੀ, ਉਹ ਅੱਗੇ ਇੱਕ ਗੱਡੀ ਦਾ ਐਕਸੀਡੈਂਟ ਹੋਇਆ ਤੇ ਗੱਡੀ ਸਾਰੀ ਟ੍ਰੈਫਿਕ ਜਾਮ ਸੀ, ਗੱਡੀ ਸਾਡੀ ਖੜੀ ਸੀ। ਪਿੱਛੋਂ ਇੰਨੀ ਕੁ ਸਪੀਡ ਨਾਲ ਇਹ ਆਏ ਆਲਟੋ ਨਾਲ, ਉਹ ਸਾਡੀ ਖੜੀ ਗੱਡੀ ਅਗਲੀ ਗੱਡੀ 'ਚ ਵੀ ਜਾ ਕੇ ਲੱਗੀ। ਪਿੱਛੇੋਂ ਵੀ ਸਾਰੀ ਗੱਡੀ ਭੱਜੀ ਗਈ ਤੇ ਅੱਗਿਓਂ ਵੀ ਸਾਰੀ ਗੱਡੀ ਭੱਜ ਗਈ।